ਇਹ ਨਾਮ ਰਾਹੁਲ ਜੀ ਕੀ ਗੱਲ ਪਤਾ ਹੈ ਹਾਂ ਗੱਲਬਾਤ ਕੋਈ ਨਹੀਂ ਕਰ ਰਹੇ ਹਿਮਾਚਲ ਕੰਮ ਕਰਦੇ ਫਾਸਾ ਸਾਹਿਬ ਤੇ ਆਪਣਾ ਸ਼ਨੀਵਾਰ ਹਿਮਾਚਲ ਗਏ ਸੀ ਆਪਣਾ ਕੰਮ ਵਾਸਤੇ ਤੇ ਉਸ ਤੋਂ ਬਾਅਦ ਫੋਨ ਆਇਆ ਕਿ ਠੀਕ ਹੈ ਸਭ ਕੁਝ ਠੀਕ ਹੈ ਨਾ ਤੇ ਇਸ ਵੇਲੇ ਉਹਨਾਂ ਉਧਰੋਂ ਫੋਨ ਆ ਗਿਆ ਕਿ ਇੱਥੇ ਉਹਨਾਂ ਦੀ ਡੈਡਵੋਡਿੰਗ ਦੀ ਕਿੱਥੇ ਮਰੋ ਡੈਡਵੋਡਿੰਗ ਕਿੱਥੇ ਮਿਲੀ ਹੈ ਸਟੇਸ਼ਨ ਤੇ ਕੀ ਲੱਗਦਾ ਕੀ ਗੱਲ ਪਤਾ ਹੈ ਕੁਝ ਨਹੀਂ ਮੈਂ ਹਟਾਇਆ ਕੋਈ ਉਹਨਾਂ ਕੋ ਤੁਹਾਨੂੰ ਦੀ ਮੈਡੀਸਿਨ ਗਾ ਜਲਦੀ ਦੇਣਾ ਉਹਨਾਂ ਦੇ ਲੱਕ ਤੇ ਰੀੜ ਦੀ ਹੱਡੀ ਤੇ ਸੱਟ ਲੱਗੀ ਰਹੀ ਸੀ ਪਹਿਲਾਂ ਤੇ ਉਹਨਾਂ ਦੀ ਮੈਡੀਸਿਨ ਜਲਦੀ 2 ਸਾਲ ਗਾਫੀ ਇਹ ਲਾ ਗਰਮੀ ਦਾ ਕਿ ਸਰ ਹੋ ਜਾਇਆ ਹਾਂ ਹੋ ਸਕਦਾ ਉਹ ਦੇ ਕਰਕੇ ਹੋਇਆ ਤੁਹਾਨੂੰ ਕਿੱਦਾਂ ਪਤਾ ਲੱਗਾ ਕਿ ਸਾਨੂੰ ਫਿਰ ਨਾ ਸਾਡੇ ਪਿੰਡ ਤੋਂ ਫੋਨ ਆਇਆ ਸੀਗਾ ਇਹਨਾਂ ਨੇ ਉਹ ਜਦੋਂ ਆਧਾਰ ਕਾਰਡ ਕੱਢਿਆ ਨਾ ਤੇ ਉਹਦੇ ਚ ਉਹਨਾਂ ਦਾ ਡੈਸ਼ ਮਿਲਿਆ ਤੇ ਫਿਰ ਫੋਨ ਵੀਗਾਰਾ ਕੀਤਾ ਸਰਪੰਚ ਨੂੰ ਤੇ ਉਹਨਾਂ ਦਾ ਫੋਨ ਸਾਨੂੰ ਆਇਆ ਤੇ ਤਾਂ ਕਰਕੇ ਫਿਰ ਪਤਾ ਲੱਗਾ ਕਿੰਨੀ ਕੇਸ ਸੀਗਾ ਜੀ ਕੇਸ 64 ਦੇ ਲੱਗਦੇ ਕੇ 65 ਕਿਉਂ ਇਹ ਦੱਸਿਆ ਕਿਉਂਕਿ ਪਹਿਲਾਂ ਤਾਂ ਪੇ ਦੇ ਸੀ ਨਾ ਤੇ ਮਲਕੀ ਰੈਸ਼ ਕਰਦੇ ਵੀ ਹੋਣਿਆ ਤੇ ਉੱਥੇ ਰੈਸ਼ ਕਰਦੇ ਡਾਟਾ ਹੋ ਗਿਆ ਸ਼ਾਇਦ ਉਹਨਾਂ ਨੂੰ ਤੇ ਉਹਨਾਂ ਨੇ ਫਿਰ ਤੁਹਾਨੂੰ ਪਤਾ ਕਿ ਆਮ ਤੌਰ ਤੇ ਜਨਤਾ ਬੈਠੀ ਰਹਿੰਦੀ ਹੈ ਤਾਂ ਕੰਮ ਕਰਦੇ ਹੋ ਪਤਾ ਨਹੀਂ ਚੱਲਿਆ ਗਰਮੀ ਗਰਮੀ ਦੇ ਕੰਮ ਹੀ ਗਰਮੀਆਂ ਦੀ ਕਰਨੀ ਦੇ ਕੰਮ ਕਿੰਨੇ ਵੀ ਆਏ ਸਰੇ ਸਰੇ ਜੀ ਨੂੰ ਤਾਂ ਫੋਨ ਹੀ ਆਇਆ ਕੋਈ 8 ਵਜੇ ਦੇ ਕਰੀਬ ਇਹ ਮਾਚਲ ਤੋਂ ਆਏ ਸੀ ਤੇ ਹਾਂ ਜੀ ਕਾਹਦਾ ਕੰਮ ਕਰਦੇ ਇਹ ਪੇਂਟ ਦਾ ਕੰਮ ਕਰਦੇ ਜੀ ਪੇਂਟ ਦਾ ਪਾਲਿਸ਼ ਅੱਜ ਸਵੇਰੇ ਕਰੀਬ 6:30 ਵਜੇ ਸਟੇਸ਼ਨ ਮਾਸਟਰ ਸੁਰਿੰਦਰ ਕੁਮਾਰ ਦੇ ਦਫ਼ਤਰ ਨੇ ਇੱਕ ਮੀਮੂ ਦਿੱਤੀ ਆ ਕਿ ਇੱਕ ਆਦਮੀ ਜਿਹੜਾ ਰੇਲੇ ਪਲੇਟਫਾਰਮ ਦੇ ਉੱਤਰੀ ਛਰੇ ਨੇ ਜਿੱਦ ਪਾਣੀ ਵਾਲੀ ਟੈਂਕੀ ਦੇ ਕੋਲ ਬੈਂਚ ਤੇ ਲੰਮੇ ਪਿਆ ਹਾ ਇਨੂ ਲਾ ਕੇ ਵੇਖਿਆ ਤੇ ਉਹ ਜਿਹੜੀ ਉਸ ਦੀ ਉਹ ਪੂਰਾ ਹੋ ਚੁੱਕਾ ਸੀ ਪਤਾ ਲੱਗਾ ਉਹਦੇ ਉਧਾਰਕ ਉਸ ਨੂੰ ਮਿਲਿਆ ਜਮਾਤਲਾ ਸੀ ਉਧਾਰ ਕਾਰਡ ਪੈਨ ਕਾਰਡ ਉਹ ਮੈ ਉਹ ਤੋਂ ਉਹਦੀ شناخت ਹੋਈ ਸੀ ਕਾਲਾ ਨੰਗਲ ਦਾ ਰਹਿਣ ਵਾਲਾ ਵਿਜੀਤ ਕੁਮਾਰ ਆ ਉਸਦੇ ਬੇਟੇ ਆਏ ਉਹਨਾਂ ਦੱਸਿਆ ਕਿ ਇਹ ਹਮਾਚਲ ਨਾਲ ਆਪਣੇ ਪੇਂਡ ਦਾ ਕੰਮਕਾਰ ਕਰਦਾ ਸੀ ਉੱਥੇ ਗਿਆ ਹੋਈ ਉੱਥੋਂ ਵਾਪਸੀ ਆਉਂਦੇ ਸਮੇਂ ਹੋ ਸਕਦਾ ਰਾਤ ਨੂੰ ਜਾਂ ਸਵੇਰੇ ਦੇ ਵਿੱਚ ਦੇ ਆ ਕੇ ਲੰਮੇ ਪਿਆਰੇ ਉੱਥੇ ਅਚਾਨਕ ਕੁਦਰਤੀ ਤਾ ਉਹ ਤੇ ਉਹਦੀ ਜਿਹੜੀ ਮੌਸਮ ਹੋ ਗਈ ਆ ਬਾਕੀ ਇਹਦੀ ਮੌਤ ਦਾ ਕਾਰਨ ਦਾ ਪਤਾ ਪੁਸ਼ਟੀ ਕਰਵਾਇਆ ਜਾ ਰਿਹਾ ਹੈ ਲਗਦਾ ਗਰਮੀ ਪੈਰੀ ਗਰਮੀ ਜਾ ਹੋ ਸਕਦਾ ਵੀ ਗਾਦਾ ਗਰਮੀ ਕਰਕੇ ਵੀ ਉਮਰ ਵੀ ਏਜ ਜੋ 30 ਸਾਲ ਉਮਰੀ ਉਹਦੀ ਹੋ ਸਕਦਾ ਗਰਮੀ ਕਰਕੇ ਹੀ ਉਹਦੇ ਇਹ ਡੈਥ ਹੋਈ ਹੋ ਇੱਕ ਐਕਾਉਂਟ ਕਰਕੇ ਬਾਕੀ ਪੋਰਨ ਰਪੋਰਟ ਉਹਦੀ ਸਾਰਾ ਪਤਾ ਲੱਗੇਗਾ ਇਹਦੀ ਕਾਰਵਾਈ ਜਿਹੜੀ ਆ ਬਾਡੀ ਜਿਹੜੀ ਮੋਰਚੇ ਚ ਢਕਾਈ ਆ ਕਾਰਵਾਈ ਇਹਦੀ ਆ ਅਧੀਨਤਾ ਰਾ 194 ਬੀ ਐਨ ਐਸ ਕੀਤੀ ਗਈ ਕੀਤੀ ਗਈ ਆ ਤੇ ਕੋਰਟ ਹੋਂ ਕਰਾ ਕੇ ਲਾਸ਼ ਇਹਦੇ ਹਵਾਲੇ ਵਾਰਸਾਂ ਜਿਹੜੀ ਆ ਕੀਤੀ ਜਾਂਦੀ ਉਹ ਕਿੱਥੇ ਹੈ ਜਿਹੜੀ ਜਗਾ ਪਲੇਟਫਾਰਮ ਤੇ ਪਲੇਟਫਾਰਮ ਤੇ ਪਾਣੀ ਵਾਲੀ ਟੈਂਕੀ ਆ ਜਿਹੜੀ ਉਹਦੇ ਲਾਗੇ ਬਣੇ ਸੈੱਟ ਦੇ ਥੱਲੇ ਬੈਂਚ ਬਣੇ ਆ ਉਹਦੇ ਉੱਪਰ ਪਿਆ ਇਹ ਲਾਗੂ ਮਿਲਿਆ ਵੀ ਆ ਕੁਝ ਨਹੀਂ ਮਿਲਿਆ ਸਿਰਫ ਧਾਰਕਾਰ ਪੈਨਕੜ ਮਿਲਿਆ ਜਿੱਥੇ ਰਿਸਨਤ ਹੋਈ ਹੈ ਬਾਕੀ ਕੋਈ ਗੱਲਬਾਤ ਨੂੰ ਮਾਰਸਾਵਨੋਂ ਕੋਈ ਉਹਦੀ ਮੌਸਮਾਂ ਦੀ ਕਿੱਸਾ ਤੋਂ ਬਾਜ਼ਾਰ ਨਹੀਂ ਕੀਤਾ ਤੇ ਕਾਰਵਾਈ 199 ਵੀਰਸ ਲੈਣਦੇ ਜਾ